ਸ਼ਹਿਰ ਦੇ ਵਿੱਚ ਰੈਡੀਆ ਤੇ ਵਿਗਦੇ ਟਿੱਕੀ 버ਗਰ ਮੋਮੋਸ ਅਤੇ ਸਪਰਿੰਗ ਰੋਲ ਲੋਕ ਬੜੇ ਸ਼ੌਂਕ ਨਾਲ ਖਾਂਦੇ ਹਨ ਪਰ ਕਦੇ ਲੋਕਾਂ ਨੇ ਇਹਨਾਂ ਦੇ ਵੰਡੇ ਨੂੰ ਦੇਖਿਆ ਨਹੀਂ ਹੋਣਾ ਕਿ ਕਿਸ ਹਾਲਾਤ ਦੇ ਵਿੱਚ ਬਣਾਏ ਜਾਂਦੇ ਹਨ ਅਤੇ ਫਾਸਟ ਫੂਡ ਖਾ ਰਹੇ ਹਨ ਦਵਾ ਦਵਾ ਕਈ ਖਬਰਾਂ ਸਾਹਮਣੇ ਆ ਚੁੱਕੀਆਂ ਹਨ ਕਿ ਇਸ ਤਰ੍ਹਾਂ ਗਲਤ ਤਰੀਕੇ ਨਾਲ ਤਿਆਰ ਕੀਤੇ ਜਾਂਦੇ ਹਨ ਤੁਹਾਨੂੰ ਦੱਸ ਦੇ ਕਿ ਅੱਜ ਸਿਹਤ ਵਿਭਾਗ ਮਾਚੀ ਵਾਲੀ ਟੀਮ ਨੇ ਡਾਕਟਰ ਦਵਿੰਦਰ ਕੁਮਾਰ ਦੀ ਅਗਵਾਈ ਦੇ ਹੇਠ ਫਾਸਟ ਫੂਡ ਬਣਾਉਣ ਵਾਲਿਆਂ ਦੇ ਘਰਾਂ ਦੇ ਵਿੱਚ ਛਾਪੇਮਾਰੀ ਕੀਤੀ ਛਾਪੇਮਾਰੀ ਦੌਰਾਨ ਜੋ ਨਜ਼ਾਰਾ ਉੱਥੇ ਦੇਖਿਆ ਗਿਆ ਉਹ ਹੈਰਾਨ ਕਰ ਦੇਣ ਵਾਲਾ ਸੀ ਫਾਸਟ ਫੂਡ ਤਿਆਰ ਕਰਨ ਵਾਲੀ ਜਗ੍ਹਾ ਈ ਮੋਮੋਦ ਅਤੇ ਸਪ੍ਰਿੰਗਰ ਬਣਾਏ ਜਾ ਰਹੇ ਸਨ ਜਿਹੜੀ ਸੌਸ ਗਾਕਾਂ ਨੂੰ ਪਰੋਸੀ ਜਾਂਦੀ ਹੈ ਉਹ ਦੇਖਣ ਦੇ ਵਿੱਚ ਬਹੁਤ ਹੀ ਘਟੀਆ ਕੁਆਲਿਟੀ ਦੀ ਲੱਗ ਰਹੀ ਸੀ ਕਈ ਦਿਨਾਂ ਤੋਂ ਬਣੇ ਮੋਮੋਦ ਫ੍ਰਿਜ ਵਿੱਚ ਰੱਖੇ ਹੋਏ ਸੀ ਸਿਹਤ ਅਧਿ ਅਗਵਾਈ ਕਰ ਰਹੇ ਡਾਕਟਰ ਦਵਿੰਦਰ ਕੁਮਾਰ ਨੇ ਪਤਰਾ ਜਾਂਚ ਦੇ ਨਿਰਦੇਸ਼ ਦਿੱਤੇ ਕਿ ਉਹਨਾਂ ਵੱਲੋਂ ਅੱਜ ਫਾਸਟ ਫੂਡ ਬਣਾਉਣ ਵਾਲੇ ਦੇ ਅਚਨ ਚੈਕਿੰਗ ਕੀਤੀ ਗਈ ਹੈ ਜਿਸ ਦੌਰਾਨ ਇਹ ਸਾਰਾ ਖੁਲਾਸਾ ਹੋਇਆ ਹੈ ਇਸ ਤੋਂ ਇਲਾਵਾ ਇਹਨਾਂ ਨੇ ਕੀ ਕੁਝ ਹੋਰ ਕਿਹਾ ਤੁਸੀਂ ਆਪ ਹੀ ਦੇਖੋ ਸੁਣੋ ਨਾਮ ਤੇ ਆਪਣਾ ਦਿਲ ਦਿਓ ਹਾਂਜੀ ਮੈਂ ਡਾਕਟਰ ਦੇਵਿੰਦਰ ਕੁਮਾਰ ਮੈਡੀਕਲ ਅਫਸਰ ਸੀਐਚਸੀ ਮਾਚੀਵੜਾ ਚੈਕਿੰਗ ਕੀਤੀ ਜਾ ਰਹੀ ਆ ਪਾਸਪੋਰਟ ਜਿਹੜੇ ਬਣਾਉਂਦੇ ਨੇ ਹਾਲਜਾ ਨੂੰ ਜਨੂਨ ਜੀ ਅਸੀਂ ਪਾਸਪੋਰਟ ਦੀ ਰੇਡੀਆਂ ਦੇ ਜਿਹੜੇ ਵੇਅਰ ਹਾਊਸ ਹੈ ਜਿੱਥੇ ਪਾਸਪੋਰਟ ਬਣਾਉਂਦੇ ਨੇ ਉੱਥੇ ਅਸੀਂ ਚੈਕਿੰਗ ਕੀਤੀ ਹੈ ਉਹ ਬਹੁਤ ਹੀ ਖਸਤਾ ਹਾਲਤ ਦੇ ਵਿੱਚ ਹੈ ਤੇ ਪੁਰਾਣਾ ਗਲਿਆ ਸੜਿਆ ਮਾਲ ਵੇਚਦੇ ਨੇ ਜੀ ਤੇ ਕੀ ਕੀ ਤੁਹਾਨੂੰ ਮਿਲਿਆ ਜਿਹੜਾ ਹੈਗਾ ਜ਼ਿਆਦਾ ਅਸੀਂ ਜੀ ਮੋਮੋਸ ਤੇ ਅਹ ਆਪਣੇ ਸਪ੍ਰਿੰਗ ਰੋਲਸ ਦੇਖੇ ਆ ਜੋ ਕਿ ਬਿਨਾਂ ਬਰਤਨ ਬਿਨਾਂ ਸਾਫ ਸਫਾਈ ਤੋਂ ਰੱਖੇ ਹੋਏ ਪੂਰੀ ਅਨਾਈ ਜੀ ਨੇ ਜਦੋਂ ਗੱਲ ਕਰੀਏ ਮੱਖੀ ਵਗੈਰਾ ਬਹੁਤ ਦੇਖੀ ਜਾ ਰਹੀ ਹੈ ਸਫਾਈ ਦਾ ਜਮੇ ਤੈਨ ਕਿਹ ਐਕਸ਼ਨ ਕਰ ਲਾਏ ਹਾਂ ਹਾਂਜੀ ਅਸੀਂ ਨਾਲ ਦੀ ਨਾਲ ਨਗਰ ਕੌਂਸਲ ਨੂੰ ਇਨਫੋਰਮ ਕੀਤਾ ਹੈ ਉਹਨਾਂ ਨੇ ਟੀਮ ਭੇਜੀ ਹੈ ਅਸੀਂ ਚਲਾਨ ਕਰ ਰਹੇ ਹਾਂ ਜੀ ਇਹਨਾਂ ਦਾ ਇਸ ਮਾਨਵੀ ਚਕਵਾ ਰਹੇ ਜੀ ਕੀ ਕਹਣਾ ਦੋਨਾਂ ਜਿਹੜੇ ਮਰਛਵਾੜੇ ਵਸਨੇ ਜਾਂ ਹੌਂਕ ਦੇ ਅਸੀਂ ਹਰ ਇੱਕ ਨਾਗਰਿਕ ਨੂੰ ਇਹ ਸੋਚਣਾ ਦੇਣਾ ਚਾਹੁੰਦੇ ਆ ਕਿ ਫਾਸਟ ਫੂਡ ਬਿਲਕੁਲ ਨਾ ਖਾਈ ਜਾਣ ਜੋ ਕਿ ਆਪਣੀ ਸਿਹਤ ਲਈ ਬਹੁਤ ਨੁਕਸਾਨਦੇਹ ਹੈ ਤੇ ਜੋ ਕੰਡੀਸ਼ਨ ਅਸੀਂ ਦੇਖ ਰਹੇ ਆ ਇਹ ਤਾਂ ਬਿਮਾਰ ਕਰਨ ਵਾਲੀ ਹੀ ਕੰਡੀਸ਼ਨ ਹੈ। ਨਾਮ ਤੇ ਰੋਟਾ ਆਸੂ ਮੇਰਾ ਨਾਮ ਵਿਜੇ ਸਿੰਘਾ ਜੀ ਸੈਨੀਟੇਸ਼ਨ ਬਣਾ ਦਾ ਹੈਲਪਰ ਤੇ ਮੌਕੇ ਤੇ ਸਾਨੂੰ ਜਿਵੇਂ ਸ਼ਹਿਰ ਭਾਗ ਵੱਲੋਂ ਇਨਫੋਰਮ ਕੀਤਾ ਗਿਆ ਹੈ ਤੇ ਮੌਕੇ ਤੇ ਸਾਡੀ ਸਾਰੀ ਟੀਮ ਆਈ ਹੈ ਪ੍ਰਧਾਨ ਜੀ ਵੱਲੋਂ ਸਾਨੂੰ ਜਦੋਂ ਮੈਸੇਜ ਲਾਇਆ ਗਿਆ ਹੈ। ਔਰ ਮੌਕੇ ਤੇ ਆ ਕੇ ਹੁਣ ਦੇਖਦੇ ਆ ਇਸ ਕਰਕੇ ਇਹਨਾਂ ਨਾਲ ਗੱਲਬਾਤ ਜੋ ਚਲਾਨ ਦੀ ਕਾਰਵਾਈ ਉਹ ਕਰ ਰਹੇ ਆ ਤੇ ਬਾਕੀ ਜਿਹੜਾ ਸਮਾਨ ਹੈ ਅਸੀਂ ਸਾਰਾ ਚੱਕਵਾ ਦੇਣੀ ਹੈ। ਬੜੇ ਲੰਬੇ ਸਮੇਂ ਤੋਂ ਮੰਗ ਕਰ ਰਹੀ ਸੀ ਕਿ ਇਹ ਨਿੱਤਾਂ ਜਾਂਚ ਹੋਣੀ ਚਾਹੀਦੀ ਹੈ ਜਿਹੜੇ ਇੱਥੇ ਕਰ ਰਹੇ ਹੋ ਮੌਕੇ ਤੇ ਪਹਿਲਾਂ ਕੀ ਕਹਿਣਾ ਚਾਹ ਰਹੇ ਲੋਕਾਂ ਨੂੰ ਲੋਕਾਂ ਨੂੰ ਵੀ ਦੇਖਣਾ ਚਾਹੀਦਾ ਕਿੰਨਾ ਜ਼ਿਆਦਾ ਮਤਲਬ ਮੱਖੀਆਂ ਕਿੰਨੀਆਂ ਨੇ ਕਿੰਨੀ ਗੰਦਗੀ ਹੈ ਤੇ ਲੋਕਾਂ ਨੂੰ ਐਦਾ ਹੀ ਖੜਾਈ ਜਾ ਰਹੇ ਨੇ ਸਭ ਤੋਂ ਸਖਤ ਅਸੀਂ ਕਾਰਵਾਈ ਕਰਨ ਦੀ ਕੋਸ਼ਿਸ਼ ਕਰਾਂਗੇ ਜਿੰਨੀ ਸੜ ਤੋਂ ਹੋ ਸਕਦੀ ਹੈ ਕਿੰਨਾ ਸਾਮਾਨ ਕਿ ਜੱਫਤ ਕੀਤਾ ਗਿਆ ਤੇ ਕੀ ਕਰਨਾ ਉਸ ਸਾਮਾਨ ਦਾ ਉਹ ਸਾਮਾਨ ਨੂੰ ਅਸੀਂ ਜਾ ਕੇ ਟੋਆ ਪੱਟ ਕੇ ਇੱਕ ਜਗ੍ਹਾ ਨੱਪਦੇ ਹਾਂਗੇ ਸਾਰਾ ਡੰਪ ਜਿੱਥੇ ਤੇ ਹੁਣ ਅਸੀਂ ਜਿਹੜਾ ਇਹ ਜਿਹੜਾ ਮਾਹਰ ਕਾਫੀ ਇਹ ਤੁਸੀਂ ਦੇਖ ਸਕਦੇ ਹੋ ਕਾਫੀ ਪਿਆ ਹੈਗਾ ਇੱਥੇ ਤੇ ਕੀ ਕਰਬੇ ਬਣ ਜਿੰਦੇ ਇਹਦੇ ਮੌਕੇ ਤੇ ਹੁਣ ਚਲਾਨ ਵੀ ਕਰਾਂਗੇ ਤੇ ਬਾਕੀ ਜਿੰਨਾ ਸਮਾਨ ਆਸੀ ਇੱਥੇ ਚੱਕਵਾ ਰਹੇ ਜੀ ਸਭ ਅਵੇਲ ਕੀ ਕਰਦੇ ਲੋਕਾਂ ਨੂੰ ਲੋਕਾਂ ਨੂੰ ਵੀ ਇਹ ਸੋਚਣਾ ਚਾਹੀਦਾ ਵੀ ਖਾਣ ਤੋਂ ਪਹਿਲਾਂ ਇੱਕ ਵਾਰੀ ਦੇਖੋ ਵੀ ਜਿੱਥੇ ਬਣਦਾ ਹੈ ਇੱਕ ਵਾਰੀ ਵੀਜਿਟ ਵੀ ਕਰਨਾ ਚਾਹੀਦਾ ਵੀ ਕਿੰਨੀ ਗੰਦਗੀ ਦੇ ਵਿੱਚ ਬਣਾ ਰਹੇ ਨੇ ਬੈੱਡ ਦੇ ਥੱਲੋਂ ਸਮਾਨ ਨਿਕਲਦਾ ਪਿਆ ਹੈ ਜਾਂ ਉੱਥੇ ਪੈ ਰਹੇ ਨੇ ਉੱਥੇ ਸਵਾੜ ਪਾ ਰਹੇ ਨੇ ਤੇ ਸਿਹਤ ਲਈ ਕਿੰਨਾ ਜ਼ਿਆਦਾ ਹੋ ਹੈਗਾ ਜਾਂ ਤਾਂ ਸੋਚਣਾ ਚਾਹੀਦਾ ਲੋਕਾਂ ਨੂੰ ਠੀਕ ਪ੍ਰਧਾਨ ਸਾਹਿਬ ਕਾਰਵਾਈ ਕੀਤੀ ਗਈ ਹੈ ਮੋਮੋਸ ਤੇ ਜਿਹੜੇ ਸਪ੍ਰਿੰਗ ਰੋਲ ਮੋਮੋਸ ਕੀ ਕਰਨ ਤੁਮ ਬੜੀ ਮੈਂ ਤਾਂ ਬੜਾ ਅਫਸੋਸ ਦੇ ਨਾਲ ਇਹ ਸਾਡੇ ਬੱਚੇ ਜੋ ਕਿ ਸਾਡੇ ਨੌਜਵਾਨ ਨੇ ਅਸੀਂ ਦੇਖ ਰਿਹਾ ਕਿ ਸ਼ਾਮ ਨੂੰ ਫਾਸਟ ਫੂਡ ਵਾਲ ਜਿਸ ਤਰ੍ਹਾਂ ਅਸੀਂ ਟ੍ਰੈਂਡਿੰਗ ਹੋਏ ਹੋਏ ਆ ਤੇ ਜਿੰਮੇ ਮੈਂ ਤੁਹਾਡੇ ਮਾਧਿਅਮ ਤੋਂ ਵੀਡੀਓ ਦੇਖੀ ਆ ਤੇ ਮੇਰੀ ਮਾਨਯੋਗ ਡਾਕਟਰ ਸਾਹਿਬ ਨਾਲ ਵੀ ਗੱਲ ਹੋਈ ਆ ਤੇ ਜਿਸ ਤਰ੍ਹਾਂ ਦੱਸਿਆ ਗਿਆ ਕਿ ਮੋਮੋਸ ਭੁੰਜੇ ਰੱਖੇ ਹੋਏ ਨੇ ਕ੍ਰੇਟ ਭਰ ਕੇ ਫ੍ਰੀਜਾਂ ਚ ਰੱਖੇ ਹੋਏ ਨੇ ਔਰ ਈਵਨ ਕਿ ਮੈਨੂੰ ਇਹ ਵੀ ਪਤਾ ਲੱਗਿਆ ਕਿ ਜਦੋਂ ਇਹ ਸ਼ਾਮ ਨੂੰ ਮੋਮੋਸ ਵੇਚਦੇ ਆ ਤੇ ਗਲਵਜ਼ ਗਲੂਵ ਬਿਲਕੁਲ ਨਹੀਂ ਪਾਏ ਹੁੰਦੇ ਇਮਲੀ ਦੀਆਂ ਚਟਣੀਆਂ ਬਿਲਕੁਲ ਓਪਨ ਦੇ ਵਿੱਚ ਭਰ ਕੇ ਰੱਖੀਆਂ ਮੱਖੀਆਂ ਵਿੱਚ ਪਰ ਪੈ ਰੀਆਂ ਸੀਗੀਆਂ ਤਾਂ ਮੈਂ ਤੈਨੂੰ ਬਹੁਤ ਹੀ ਅਫਸੋਸਜਨ ਗੱਲ ਕਹੂੰਗਾ ਕਿਉਂਕਿ ਅੱਜਕੱਲ ਜਿੰਨੀਆਂ ਬਿਮਾਰੀਆਂ ਫੈਲ ਰਹੀਆਂ ਤੇ ਖਾਣੇ ਤੋਂ ਫੈਲ ਰੀਆਂ ਨੇ ਤੁਸੀਂ ਦੇਖੋ ਕੈਂਸਰ ਕਿਸ ਤਰੀਕੇ ਬਦਲ ਰਿਹਾ ਕਿਉਂ ਬਦਲ ਰਿਹਾ ਇਟਸ ਡੂ ਟੂ ਲੈਂਕ ਆਫ ਫੂਡ ਜਿਵੇਂ ਅਸੀਂ ਆ ਗੰਦਾ ਖਾਣਾ ਖਾਂਦੇ ਆ ਤੇ ਬੱਚੇ ਬੜੇ ਖੁਸ਼ ਹੋ ਕੇ ਮੋਮੋਜ਼ ਖਾਂਦੇ ਨੇ ਜਾਂ ਸਪ੍ਰਿੰਗ ਰੋਲ ਖਾਂਦੇ ਨੇ ਤੇ ਮੈਂ ਤਾਂ ਬਹੁਤ ਜ਼ਿਆਦਾ ਇਸ ਗੱਲ ਨੂੰ ਸੀਰੀਅਸ ਮੈਟਰ ਲਵਾਂਗਾ ਔਰ ਬਹੁਤ ਹੀ ਜ਼ਿਆਦਾ ਮੈਨੂੰ ਇਸ ਗੱਲ ਦਾ ਦੁੱਖ ਲੱਗਿਆ ਕਿ ਅਸੀਂ ਥੋੜੇ ਜੇ ਆਪਣੇ ਪੈਸੇ ਕਮਾਣ ਦੇ ਲਾਲਚ ਵਿੱਚ ਅਸੀਂ ਸਾਡੇ ਬੱਚਿਆਂ ਨਾਲ ਬਹੁਤ बड़ा ਖਿਲਵਾੜ ਹੋ ਰਿਹਾ ਸੋ ਜੋ ਕਾਰਵਾਈ ਡਾਕਟਰ ਸਾਹਿਬ ਨੇ ਕੀਤੀ ਆ ਤੇ ਮੈਂ ਤਾਂ ਇਹ ਕਹੂੰਗਾ ਦੇਰ ਆਏ ਦਰਸਤ ਆਏ ਤੇ ਇਹਨਾਂ ਨੂੰ ਸਬਕ ਲੈਣਾ ਚਾਹੀਦਾ ਫੂਡ ਸਪਲਾਈ ਵਾਲਿਆਂ ਨੂੰ ਵੀ ਬੇਨਤੀ ਕਰਦਾ ਕਿ ਜਿੰਨੀਆਂ ਰੇੜੀਆਂ ਇੱਥੇ ਲੱਗਦੀਆਂ ਨੇ ਇਹ ਰੇੜੀਆਂ ਵਾਲਿਆਂ ਨੂੰ ਵੀ ਅਪੀਲ ਕਰਦਾ ਕਿ ਤੁਸੀਂ ਆਪਣੇ ਫਾਇਦੇ ਲਈ ਸਾਡੀਆਂ ਜ਼ਿੰਦਗੀਆਂ ਨਾਲ ਨਾ ਖੇਡੋ ਕਮ ਸੇ ਕਮ ਸਫਾਈ ਦਾ ਖਿਆਲ ਰੱਖੋ ਜਿੰਨੇ ਤੁਸੀਂ 50 ਰੁਪਏ ਜਗਾ 60 ਰੁਪਏ ਲੈ ਲਓ ਐਸੀ ਮੈਟਰ ਨਹੀਂ ਕਰਦੇ ਮੈਟਰ ਲੋਕਾਂ ਦੀ ਜਾਨ ਕਰਦੀ ਆ ਸੋ ਮੈਂ ਐਜ਼ ਅ ਸ਼ਹਿਰ ਦਾ ਪ੍ਰਧਾਨ ਹੋਣ ਨਾਤੇ ਸਾਰਿਆਂ ਨੂੰ ਬੇਨਤੀ ਕਰਦਾ ਕਿ ਅੱਜ ਜੋ ਹੋਇਆ ਮੈਂ ਉਹਦੀ ਸਲਾਹਾਂਗਾ ਕਰਨਾ ਕਿ ਜੋ ਸਟੈਪ ਚੱਕਿਆ ਸਾਡੇ ਹੈਲਥ ਡਿਪਾਰਟਮੈਂਟ ਨੇ ਤੇ ਲੋਕਾਂ ਨੂੰ ਜਾਗਰੂਤ ਕੀਤਾ ਕਿ ਅਸੀਂ ਕੀ ਖਾ ਰਹੇ ਹਾਂ ਸੋ ਆਨ ਵਾਲੇ ਦਿਨਾਂ ਦੇ ਵਿੱਚ ਨਗਰ ਕੌਂਸਲ ਵੀ ਮੈਂ ਵੀ ਇਹ ਅਸੀਂ ਵੀ ਦੇਖਾਂਗੇ ਕਿ ਜੇ ਕਿਤੇ ਇਹੋ ਜਿਹਾ ਗੰਦਾ ਕੋਈ ਰੇੜੀ ਲੱਗਦੀ ਆ ਜਾਂ ਕੋਈ ਲੱਗਦਾ ਤੇ ਅਸੀਂ ਆਪਣੇ ਤੌਰ ਤੇ ਵੀ ਉਹਦੇ ਦੇ ਕਾਰਵਾਈ ਕਰਾਂਗੇ ਸੋ ਮੈਂ ਇੱਕ ਵਾਰ ਦੁਬਾਰਾ ਦੁਕਾਨਦਾਰਾਂ ਨੂੰ ਸਾਰੀ ਡੇੜੀ ਵਾਲਿਆਂ ਨੂੰ ਅਪੀਲ ਕਰਦਾ ਕਿ ਤੁਸੀਂ ਥੋੜੇ ਜੇ ਲਾਲਚ ਪਿੱਛੇ ਲੋਕਾਂ ਦੀ ਜ਼ਿੰਦਗੀ ਨਾਲ ਨਾ ਖੇਡੋ ਇਹ ਨਾ ਹੋਵੇ ਕਿ ਆਉਣ ਵਾਲੇ ਦਿਨਾਂ 'ਚ ਸਾਨੂੰ ਸਖਤੀ ਕਰਨੀ ਪਵੇ ਤੁਹਾਡੇ ਕੰਮ ਬੰਦ ਹੋਣ ਸੋ ਇਸ ਤੋਂ ਬੈਟਰ ਇਹ ਹੈ ਕਿ ਆਪਾਂ ਚੰਗਾ ਵੇਚੀਏ ਔਰ ਇੱਕ ਦੂਜੇ ਨੂੰ ਆਪਾਂ ਮਿਲਨ ਵਰਤਨਯੋਗ ਰਹੀਏ